ਹੁਣ ਹਰ ਚੀਜ਼ ਪੁਲਿਸ ਦੇ ਉੱਤੇ ਹੀ ਕਰਨਾ ਕਿ ਦੇਖੋ, ਮੈਂ ਤੁਹਾਡੀ ਗੱਲ ਨਾਲ ਹਰ ਇੱਕ ਨਾਲ ਹੈਗਾ। ਦੇਖੋ, ਅਸੀਂ ਨਾ ਹਰ ਬੰਦਾ ਇੱਕੋ ਹੀ ਚੀਜ਼।
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਪਹਿਲਾਂ ਲਾ ਲਓ। ਲਾਓ, ਲਾਓ, ਲਾਓ। ਲਾਓ ਭਾਈ, ਲਾਓ।
ਫਿਰ ਨਵਾਂ ਹੀ ਕੰਮ ਸ਼ੁਰੂ ਕਰ ਦਿੱਤਾ ਇੱਥੇ। ਅਸੀਂ ਉਹਨਾਂ ਨੂੰ ਮੁਲਾਜ਼ਮ ਮੰਗਣ ਡਏ ਆ ਵੀ ਇੱਥੇ ਮੁਲਾਜ਼ਮ ਵਧਾਓ ਚੌਂਕੀ ਦੇ ਵਿੱਚ।
ਚੁੱਕ ਕੇ ਲੈ ਗਏ।
ਆਹ ਸ਼ੋਰੂਮ ਦੇ ਵਿੱਚ ਥੋੜ੍ਹੇ ਜਿਹੇ।
ਵਧੀਆ ਵਧੀਆ।
ਦੇਖੋ, ਮੈਂ ਤੁਹਾਡੀ ਗੱਲ ਨਾਲ ਹਰ ਇੱਕ ਨਾਲ ਹੈਗਾ। ਦੇਖੋ, ਅਸੀਂ ਨਾ ਹਰ ਬੰਦਾ
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਗੁਰਜਿੰਦਰ ਸਿੰਘ ਆ। ਮੇਰੀ ਦੁਕਾਨ ਆ ਨਾਲ ਹੀ ਚੌਂਕੀ ਦੇ। ਇਹ ਕਹਿਣਾ ਇਹ ਚਾਹੁੰਦੇ ਆ ਕਿ ਬਹੁਤ ਹੀ ਮੰਦਭਾਗੀ ਗੱਲ ਹੈ, ਬੜੀ ਨਲਾਇਕੀ ਸਰਕਾਰ ਦੀ ਤਕੜੀ ਆ ਕਿ ਲੋਕਾਂ ਨੂੰ ਸੁਰੱਖਿਆ ਦੇਣ ਦੀ ਥਾਂ ਦੇ ਉੱਤੇ ਉਹ ਆਪਣੀ ਚੌਂਕੀ ਦੀ ਰੱਖਿਆ ਕਰਨ ਵਾਸਤੇ ਚੌਂਕੀ ਨੂੰ ਬੰਦ ਕਰ ਦਿੱਤਾ। ਇੱਥੇ ਇਹਨਾਂ ਤੋਂ ਅਸੀਂ ਮੁਲਾਜ਼ਮ ਦੀ ਮੰਗ ਕੀਤੀ ਕਿ ਸਾਨੂੰ ਹੋਰ ਇੱਥੇ ਮੁਲਾਜ਼ਮ ਦਿੱਤੇ ਜਾਣ। ਚੌਂਕੀ ਦੇ ਵਿੱਚ ਤਿੰਨ ਮੁਲਾਜ਼ਮ ਆ ਤੇ ਮੁਲਾਜ਼ਮ ਵਧਾਉਣ ਦੀ ਜਗ੍ਹਾ ਤੇ ਚੌਂਕੀ ਬੰਦ ਕਰ ਦਿੱਤੀ ਆ, ਤਾਂ ਕਿ ਜਿਹੜੇ ਇੱਥੇ ਲੁਟੇਰੇ ਤੁਰੇ ਫਿਰਦੇ ਆ, ਜਿਵੇਂ ਕਿ ਪਿੱਛੇ ਤਾਂ ਪਹਿਲਾਂ ਵੀ ਦੱਸਿਆ ਕਿ ਪੰਜ ਦੁਕਾਨਾਂ ਲੁੱਟੀਆਂ ਗਈਆਂ, ਉਹਨਾਂ ਨੂੰ ਸੁਰੱਖਿਆ ਦੇਣ ਦੀ ਥਾਂ ਦੇ ਉੱਪਰ ਇਹਨਾਂ ਨੇ ਹੋਰ ਉਹ ਲੁਟੇਰਿਆਂ ਦਾ ਹੌਸਲਾ ਵਧਾਉਣ ਲਈ ਇਹ ਦੱਸ ਦਿੱਤਾ ਕਿ ਚੌਂਕੀ ਬੰਦ ਹੋ ਗਈ ਆ, ਹੁਣ ਖੁੱਲ੍ਹੇ ਆਮ ਆਓ, ਲੁੱਟਾਂ ਖੋਹਾਂ ਕਰੋ ਜਿਵੇਂ ਮਰਜ਼ੀ, ਤੇ ਤੁਹਾਨੂੰ ਕੋਈ ਰੋਕਣ ਵਾਲਾ ਨਹੀਂ ਰਹਿ ਗਿਆ। ਇੱਥੋਂ 13-14 ਕਿਲੋਮੀਟਰ ਦੂਰ ਪਿੱਛੇ ਥਾਣਾ ਪੈਂਦਾ ਵਾ। ਜਦੋਂ ਤੱਕ ਥਾਣੇ ਤੋਂ ਕੋਈ ਇੱਥੇ ਸਹਾਇਤਾ ਆਉਣੀ ਆ, ਕਈ ਦਾ ਕਈ ਕੁਝ ਹੋ ਜਾਂਦਾ। ਇਹ ਸੜਕ ਆ, ਪੁਲ ਬਣ ਰਿਹਾ ਵਾ, ਇੱਥੇ ਜਾਮ ਹੀ ਲੱਗਾ ਰਹਿੰਦਾ ਤੇ ਪੁਲਿਸ ਕਿਸੇ ਵੇਲੇ ਮੌਜੂਦ ਹੁੰਦੀ ਆ, ਜਾਮ ਖੁਲਵਾ ਦਿੰਦੀ ਆ ਤੇ ਟ੍ਰੈਫਿਕ ਸੁਚਾਰੂ ਢੰਗ ਨਾਲ ਚੱਲਦੀ ਆ। ਤੇ ਜਦੋਂ ਕੋਈ ਮੁਲਾਜ਼ਮ ਹੀ ਨਹੀਂ ਇੱਥੇ ਹੋਊਗਾ, ਚੌਂਕੀ ਬੰਦ ਹੋ ਜਾਊਗੀ ਤੇ ਇੱਥੇ ਕੀ ਹਸ਼ਰ ਹੋਊਗਾ ਟ੍ਰੈਫਿਕ ਦਾ? ਆਮ ਲੋਕਾਂ ਦੇ ਨਾਲ ਦਿਨ ਦਿਹਾੜੇ ਜੋ ਵਾਰਦਾਤਾਂ ਹੋਣ ਡਈਆਂ ਵਾ, ਚੌਂਕੀ ਦੇ ਹੁੰਦਿਆਂ ਹੋ ਸਕਦਾ ਕਿਸੇ ਦੇ ਮਨ 'ਚ ਕੋਈ ਭੈ ਹੋਵੇ ਕਿ ਨਹੀਂ ਪੁਲਿਸ ਹੈਗੀ ਆ ਇੱਥੇ, ਤੇ ਜਦੋਂ ਹੋਈ ਨਾ ਤੇ ਫੇਰ ਭੈ ਖਤਮ ਹੋ ਗਿਆ ਉਹਨਾਂ ਦਾ, ਕੋਈ ਡਰ ਹੀ ਨਹੀਂ ਰਿਹਾ ਉਹਨਾਂ ਨੂੰ।
ਚੌਂਕੀ ਬੰਦ
ਨਾ ਕੋਈ ਦੱਸਦੇ ਹੀ ਨਹੀਂ ਪਏ। ਫੋਨ ਕੀਤੇ ਆ, ਮੰਤਰੀ ਸਾਹਿਬ ਤੱਕ ਵੀ ਪਹੁੰਚ ਕੀਤੀ ਆ ਜੀ, ਕਹਿੰਦੇ ਜੀ ਮੰਤਰੀ ਸਾਹਿਬ ਥੱਕੇ ਹੋਏ ਆ, ਸੁੱਤੇ ਆ, ਅਜੇ ਉਹਨਾਂ ਨਾਲ ਗੱਲ ਨਹੀਂ ਹੋ ਸਕਦੀ। ਇਹ ਸਾਨੂੰ ਜਵਾਬ ਮਿਲਿਆ ਅੱਗਿਓਂ।
ਮੈਂ ਜਗਦੀਸ਼ ਸਿੰਘ ਕੋਟਲਾ, ਜੋ ਕਿ ਮੈਂ ਦੁਕਾਨ ਕਰਦਾ ਇੱਥੇ। ਮੈਨੂੰ ਵੀ ਹੁਣੇ ਹੁਣੇ ਮੇਰੇ ਵੀਰਾਂ ਕੋਲ, ਸਾਥੀਆਂ ਕੋਲ ਪਤਾ ਲੱਗਾ ਵਾ ਵੀ ਚੌਕੀ ਬੰਦ ਹੋ ਗਈ ਆ ਇੱਥੋਂ ਦੀ ਟਾਂਗਰੇ ਦੀ, ਤੇ ਮੈਂ ਉਸੇ ਵੇਲੇ ਨਾਲ ਪ੍ਰਧਾਨ ਸਾਹਿਬ ਵੀ ਆਏ ਆ, ਅਸੀਂ ਇਕੱਠੇ ਹੋ ਕੇ ਸਾਰੇ ਜਾਣੇ ਚੌਕੀ ਗਾੜੀ ਕੀ ਗੱਲ ਕਰਕੇ ਹੋਈ ਆ। ਇਹ ਇੱਕ ਬਹੁਤ ਵੱਡਾ ਨੁਕਸਾਨ ਹੈ ਇੱਥੇ ਚੌਂਕੀ ਬੰਦ ਹੋਣ ਦਾ।
ਕਿਸ ਤਰ੍ਹਾਂ ਦਾ ਨੁਕਸਾਨ ਹੋਏਗਾ?
ਨੁਕਸਾਨ ਜੀ ਇੱਥੇ ਗੁੰਡਾਗਰਦੀ ਬਹੁਤ ਜ਼ਿਆਦੀ ਆ। ਗੁੰਡਾਗਰਦੀ ਇੰਨੀ ਜ਼ਿਆਦੀ ਆ ਵੀ ਜਿਹੜੇ ਨੌਜਵਾਨ ਗੁੰਡਾਗਰਦੀ ਕਰਦੇ ਆ, ਕੋਈ ਕਿਸੇ ਦਾ ਮੋਬਾਈਲ ਚੁੱਕ ਕੇ ਲੈ ਜਾਂਦਾ ਵਾ, ਕੋਈ ਕਿਸੇ ਦੁਕਾਨਦਾਰ ਨਾਲ ਲੜਦਾ ਵਾ, ਕੋਈ ਕਿਸੇ ਤਰ੍ਹਾਂ ਦੀਆਂ ਪੰਜ ਚਾਰ ਦੁਕਾਨਾਂ ਅੱਗੇ ਵੀ ਟੁੱਟੀਆਂ ਵਾ। ਸਾਡੀ ਸਰਕਾਰ ਦੇ ਕੋਲ ਇਹੋ ਹੀ ਮੰਗ ਆ ਕਿ ਸਰਕਾਰ ਇਸ ਚੌਂਕੀ ਨੂੰ ਬੰਦ ਨਾ ਕਰੇ ਜਾਂ ਕੋਈ ਜੋ ਮਾਲੀ ਨੁਕਸਾਨ ਹੈ, ਜੋ ਜਾਨੀ ਨੁਕਸਾਨ ਆ, ਉਹ ਹੁਣ ਬਚ ਸਕੇ।
ਲੱਗਦਾ ਵੀ ਚੌਂਕੀ ਬੰਦ ਹੋਣ ਨਾਲ ਦੁਕਾਨ ਤੇ ਉੱਤੇ ਹੋਰ ਪਿੰਡਾਂ ਨੂੰ ਵੀ ਨੁਕਸਾਨ ਹੈਗਾ?
ਬਹੁਤ ਜ਼ਿਆਦਾ ਜੀ ਨੁਕਸਾਨ ਹੋਊਗਾ। ਸਾਡੀ ਸਰਕਾਰ ਕੋਲ ਮੰਗ ਆ ਵੀ ਇਹ ਚੌਂਕੀ ਬੰਦ ਨਹੀਂ ਹੋਣੀ ਚਾਹੀਦੀ।
ਜੀ, ਮੇਰਾ ਨਾਂ ਲਖਵਿੰਦਰ ਕੌਰ ਆ, ਟਾਂਗਰੇ ਦੀ ਮੈਂ ਸਰਪੰਚ ਆ।
ਕੀ ਕਹਿਣਾ ਚਾਹੁੰਦੇ ਜੀ, ਚੌਂਕੀ ਕਿਉਂ ਬੰਦ ਕੀਤੀ?
ਚੌਂਕੀ ਇਹਨਾਂ ਬੰਦ ਕੀਤੀਆਂ ਤੇ ਸਾਡੇ ਕੋਲ ਮੁਲਾਜ਼ਮ ਹੈ ਨਹੀਂ, ਸਾਡੇ ਮੁਲਾਜ਼ਮਾਂ ਨੂੰ ਖਤਰਾ ਤੇ ਪਬਲਿਕ।
ਕਿਸ ਗੱਲ ਦਾ ਖਤਰਾ?
ਹਾਂਜੀ, ਵੀ ਆ ਸਮੈਕੀ ਤੇ ਗੁੰਡੇ ਮਾਰ ਜਾਣਗੇ, ਉਹਨਾਂ ਨੂੰ ਪਤਾ ਨਾ ਛੱਡੇ ਤੇ ਅਸੀਂ ਆ ਤੇ ਮਾਰ ਜਾਣਗੇ।
ਕਿਸ ਗੱਲ ਦਾ ਖਤਰਾ?
ਇਹ ਇਹਨਾਂ ਨੂੰ ਬੰਨਣ ਦੇ ਥਾਂ ਸਗੋਂ ਹੋਰ ਆਣ ਕੇ ਇੱਥੇ ਆਂਦੇ ਵੀ ਛੇਤੀ ਮਰਨ ਇੱਥੇ ਟਾਂਗਰਾ ਛੇਤੀ ਡੁੱਬਣਾ ਚਾਹੀਦਾ। ਇਹਨਾਂ ਦਾ ਮਤਲਬ ਇਹ ਆ ਵੀ ਜਿਹੜਾ ਇੱਕ ਬੰਦਾ ਇਹਨਾਂ ਦਾ ਉਹਨੂੰ ਜ਼ਿਆਦੀ ਜ਼ਰੂਰਤ ਆ, ਉਹ 5-5 10-10 ਮੰਤਰੀ ਜਿਹੜਾ ਇੱਕ ਲੈ ਕੇ ਤੁਰਿਆ ਫਿਰਦਾ ਮੁਲਾਜ਼ਮਾਂ ਨੂੰ, ਉਹ ਇੱਥੇ ਘਲਾਉਣ। ਆਪ ਦੋ ਵੀ ਸਾਰ ਲੈਣ, ਦੋ ਨਾ ਸਾਰ ਲੈਣ, ਨਹੀਂ ਇਹਨਾਂ ਕੋਲ ਪਬਲਿਕ।
ਨੁਕਸਾਨ ਕੀ ਹੈ ਚੌਂਕੀ ਬੰਦ ਹੋਣ?
ਚੌਂਕੀ ਬੰਦ ਹੋਣ ਦਾ ਇਹ ਨੁਕਸਾਨ ਆ, ਇੱਥੇ ਜਨਾਨੀਆਂ ਅੱਡੇ ਥਾਣੀ ਲੰਘ ਨਹੀਂ ਸਕਦੀਆਂ, ਕਿਸੇ ਦਾ ਮੋਬਾਈਲ ਖੋਹਿਆ ਜਾਂਦਾ, ਕਿਸੇ ਦਾ ਪਰਸ ਖੋਹਿਆ ਜਾਂਦਾ ਹੈਂ। ਇੱਥੇ ਨੁਕਸਾਨ ਬਹੁਤ ਜ਼ਿਆਦਾ। ਪੰਜ ਦੁਕਾਨਾਂ ਪਹਿਲਾਂ ਲੁੱਟ ਲਈਆਂ, ਉਹਦਾ ਕੋਈ ਪਤਾ ਨਹੀਂ ਲੱਗਾ। ਸਾਨੂੰ ਵੱਧ ਤੋਂ ਵੱਧ ਇੱਥੇ ਮੁਲਾਜ਼ਮ ਚਾਹੀਦੇ, ਚੌਂਕੀ ਬੰਦ ਨਹੀਂ ਹੋਣ ਦੇਣੀ।
ਅੱਜ ਜਿਹੜੀ ਟਾਂਗਰਾ ਚੌਂਕੀ ਬੰਦ ਕੀਤੀ ਗਈ ਹੈ, ਕੀ ਕਾਰਨ ਹੈ?
ਬੰਦ ਨਹੀਂ ਕੀਤੀ ਗਈ, ਇੱਥੇ ਸਾਡੇ ਕੋਈ ਵੀਆਈਪੀ ਡਿਊਟੀ ਪਈ ਆ, ਉਹਦੇ ਕਰਕੇ ਮੁਲਾਜ਼ਮ ਸਾਨੂੰ ਜ਼ਿਆਦਾ ਚਾਹੀਦੇ ਸੀ, ਉਹਦੇ ਕਰਕੇ ਉਹ ਲੋਕ ਲਾ ਕੇ ਗਏ ਆ। ਅਸੀਂ ਮੁਲਾਜ਼ਮ ਸ਼ਿਫਟ ਉੱਥੇ ਡਿਊਟੀ ਲਈ ਕੀਤੇ ਸੀ, ਇਹ ਆ ਕਾਰਨ ਇਹਦਾ।
ਪਰ ਲੋਕ ਕਹਿ ਰਹੇ ਜੀ ਉਹ ਆਪਣਾ ਸਮਾਨ ਬੰਨਿਆ ਬੈਠੇ ਨੇ।
ਉਹਨੇ ਨਹੀਂ, ਸਮਾਨ ਤਾਂ ਦੇਖੋ ਅਸਲਾ ਜਾਂ ਕੋਈ ਦੂਜਾ ਚੀਜ਼ ਆ, ਉੱਥੇ ਹੁਣ ਅਸੀਂ ਬਿਨਾਂ ਉੱਦਾਂ ਥੋੜ੍ਹੇ ਛੱਡ ਕੇ ਜਾਣਾ। ਇਹ ਸਾਡੀ ਸੈਂਕਸ਼ਨ ਚੌਂਕੀ ਨਹੀਂ ਗੀ, ਕੱਚੀ ਚੌਂਕੀ ਆ, ਹਾਲਾਤ ਦੇ ਹਿਸਾਬ ਨਾਲ ਇਹ ਬਣਾਈ ਗਈ ਸੀ। ਹੁਣ ਜਦੋਂ ਸਾਡੇ ਡਿਊਟੀ ਪੈਂਦੀ ਆ, ਅਸੀਂ ਮੁਲਾਜ਼ਮ ਜਿਹੜੇ ਸਾਨੂੰ ਚਾਹੀਦੇ ਉਹ ਇਕੱਠੇ ਕਰਦੇ ਆ, ਫਿਰ ਉੱਥੇ ਲੋਕ ਤਾਂ ਲਾਉਣਾ ਹੀ ਆ। ਲੋਕ ਲਾ ਕੇ ਤਾਂ ਉਹ ਜਿਹੜੇ ਬੰਦੇ ਆ ਸਾਡੇ ਵੀਵੀਆਈਪੀ ਆ ਰਹੇ ਆ ਉੱਥੇ, ਮੈਂ ਵੀ ਉੱਧਰ ਹੀ ਜਾ ਰਿਹਾ, ਉੱਥੇ ਬੰਦੇ ਲਾਏ ਆ।
ਕਿੰਨੇ ਦਿਨ ਵਾਸਤੇ?
ਇਹ 3-4 ਦਿਨ ਸਾਡੀ ਡਿਊਟੀ ਹੈਗੀ, ਉਸ ਤੋਂ ਬਾਅਦ ਫਿਰ ਕਰਦੇ ਆ।
ਅਤੇ ਦੁਬਾਰਾ ਇਹਨਾਂ ਨੂੰ ਤਸੱਲੀ ਕਰਵਾਤੀ ਹੈ ਜੀ?
ਬਿਲਕੁਲ ਬਿਲਕੁਲ ਬਿਲਕੁਲ, ਇਹਨਾਂ ਨੂੰ ਤਸੱਲੀ ਕਰਾਤੀ ਆ ਵੀ ਕੋਈ ਇਹ ਪਰਮਾਨੈਂਟ ਨਹੀਂ ਹੈਗਾ, ਸਾਨੂੰ ਡਿਊਟੀ ਪਈ ਆ, ਸਾਨੂੰ ਲੋੜ ਆ ਫੋਰਸ ਦੀ, ਉਹ ਇਸ ਕਰਕੇ ਅਸੀਂ ਇੱਥੋਂ ਸ਼ਿਫਟ ਕੀਤੇ ਆ।
ਕਿਉਂਕਿ ਸਰ ਇਹਨਾਂ ਦੇ ਪਹਿਲਾਂ ਵੀ ਇੱਥੇ ਚੋਰੀਆਂ ਚਾਰੀਆਂ ਹੁੰਦੀਆਂ ਰਹੀਆਂ, ਕਾਫੀ ਕੁਝ ਹੋਇਆ ਇੱਥੇ।
ਚੋਰੀਆਂ ਦੀ ਤਾਂ ਜੀ ਮੈਂ ਬੈਂਕਾਂ ਦੇ ਵਿੱਚ ਦੇਖੋ, ਬੈਂਕਾਂ ਵਾਲਿਆਂ ਦੇ ਸਿਕਿਉਰਿਟੀ ਗਾਰਡ ਹੈਗੇ ਆ, ਉਹ ਇਕੱਲੀ ਇੱਕ ਪੁਲਿਸ ਦੀ ਜ਼ਿੰਮੇਵਾਰੀ ਨਹੀਂ ਹੋਣੀ ਚਾਹੀਦੀ।
ਇੱਥੇ ਪੰਜ ਬੈਂਕ ਹੈ।
ਜੋ ਲੋਕਾਂ ਦੀ ਗਲਤ ਪਰਸੈਪਸ਼ਨ ਹੈਗੀ ਆ ਵੀ ਹਰ ਕੰਮ ਜਿਹੜਾ ਪੁਲਿਸ ਹੀ ਕਰੇ। ਹੁਣ ਦੇਖੋ ਇਹ 10-10 20-20 ਹਜ਼ਾਰ ਰੁਪਈਆ ਰੋਜ਼ ਲੋਕ ਕਮਾਉਂਦੇ ਆ। ਇੱਕ ਵੀ ਇਹਨਾਂ ਨੇ ਸਿਕਿਉਰਿਟੀ ਗਾਰਡ ਨਹੀਂ ਰੱਖਿਆ ਰਾਤ। ਉਹ ਵੀ ਅਸੀਂ ਇਹਨਾਂ ਨੂੰ ਰਿਕੁਐਸਟ ਕਰਦੇ ਹਾਂ ਵੀ ਆਪਣੇ ਜਿੱਦਾਂ ਜਿੱਦਾਂ ਦੁਕਾਨਾਂ ਵਾਈਜ਼ ਤੁਸੀਂ ਇੱਕ ਸਿਕਿਉਰਿਟੀ ਗਾਰਡ ਰੱਖੋ ਜਾਂ ਆਪਣੇ ਜਿਹੜੇ ਚੌਂਕੀਦਾਰ ਹੈਗੇ ਉਹ ਰੱਖੋ। ਹੁਣ ਹਰ ਚੀਜ਼ ਪੁਲਿਸ ਦੇ ਉੱਤੇ ਡਿਪੈਂਡ ਕਰਦੀ। ਹੁਣ ਸਾਨੂੰ ਅੱਜ ਲੋੜ ਆ ਫੋਰਸ ਦੀ, ਬੰਦੇ ਕਿੱਥੋਂ ਲਿਆਉਣੇ? ਇਹੀ ਬੰਦੇ ਅਸੀਂ ਲੈਣੇ, ਇਹਨਾਂ ਬੰਦਿਆਂ ਨੂੰ ਨਾਲ ਲੈ ਕੇ। ਫਿਰ ਦੂਜੀ ਮੈਂ ਤੁਹਾਨੂੰ ਦੱਸਦਾ ਵੀ ਇਹ ਇੱਕ ਆਰਜੀ ਚੌਂਕੀ ਬਣਾਈ ਗਈ ਆ, ਇਹ ਕੋਈ ਸੈਂਕਸ਼ਨ ਨਹੀਂ ਇਹ ਚੌਂਕੀ। ਫਿਰ ਦੂਜੀ ਚੀਜ਼ ਆ, ਹਰ ਚੀਜ਼ ਦੇ ਅਸੀਂ ਜ਼ਿੰਮੇਵਾਰ ਆ। ਅਗਰ ਕੋਈ ਪ੍ਰੋਬਲਮ ਆਉਂਦੀ ਆ ਤੇ ਉਹਨੂੰ ਅਸੀਂ ਕਰਦੇ ਆ। ਹੁਣ ਦੇਖੋ, ਜਿਹੜੀਆਂ ਉਹ ਦੁਕਾਨਾਂ ਵਾਲੀ ਗੱਲ ਕਰ ਰਹੇ, ਉਸ ਰੋਡ ਤੇ ਜਾਂ ਇਸ ਰੋਡ ਤੇ ਇੱਕ ਵੀ ਚੌਂਕੀਦਾਰ ਨਹੀਂ। ਇਹ ਇਹਨਾਂ ਲੋਕਾਂ ਨੂੰ ਵੀ ਚਾਹੀਦਾ ਵੀ ਅਸੀਂ ਚੌਂਕੀਦਾਰ ਰੱਖੀਏ, ਪੁਲਿਸ ਦਾ ਸਾਥ ਦਈਏ। ਠੀਕਰੀ ਪਹਿਰੇ ਦੀ ਮੈਂ ਹੁਣ ਸਰਪੰਚ ਸਾਹਿਬ ਨਾਲ ਵੀ ਗੱਲ ਕੀਤੀ ਆ ਵੀ ਜੇ ਤੁਹਾਨੂੰ ਪ੍ਰੋਬਲਮ, ਕੁਝ ਬੰਦੇ ਵਲੰਟੀਅਰ ਸਾਨੂੰ ਦਿਓ। ਉਹ ਵੀ ਇਸ ਦੇਣ ਤੋਂ ਵੀ ਇਨਕਾਰ ਆ ਕਿ ਅਸੀਂ ਕਿੱਥੋਂ ਦੇ ਦਈਏ। ਫਿਰ ਜਿਹੜੀ ਚੀਜ਼ ਦੇਖੋ, ਕੋਈ ਵੀ ਅਫਸਰ ਆਪਣੇ ਘਰ ਦਾ ਕੋਈ ਕੰਮ ਨਹੀਂ ਕਰਾ ਰਿਹਾ। ਜਿੰਨੀਆਂ ਡਿਊਟੀਆਂ ਹੈਗੀਆਂ, ਅਸੀਂ 15 ਤੋਂ 18 ਘੰਟੇ ਕੰਮ ਕਰਦੇ ਹਾਂ ਜੀ।
ਸਰ, ਜਿਹੜੀ ਇਹ ਹੋ ਗਈ ਆਪਣੇ ਦੁਕਾਨਦਾਰਾਂ ਦੀ ਗੱਲ, ਜਿਹੜੀ ਇਹ ਸਭ ਤੋਂ ਵੱਡਾ ਅੱਡਾ ਵੀ, ਇਹ ਕਾਫੀ ਵੱਡਾ ਅੱਡਾ ਹਾਈਵੇ ਦੇ ਉੱਤੇ ਹੈ।
ਹਾਈਵੇ ਤੇ ਹਾਈਵੇ ਤੇ ਸਾਡੀਆਂ ਪੈਟਰੋਲਿੰਗ ਪਾਰਟੀਆਂ ਲੱਗੀਆਂ ਆ।
ਹਾਈਵੇ ਸਿਕਿਉਰਿਟੀ ਕਿਵੇਂ ਹੋਏਗੀ?
ਉਹ ਦੂਜੀਆਂ ਸਾਡੀਆਂ ਰੋਡ ਸੁਰੱਖਿਆ ਵਾਲੀਆਂ, ਉਹਨਾਂ 'ਚ ਸਾਡੇ ਤਿੰਨ ਤਿੰਨ ਚਾਰ ਚਾਰ ਮੁਲਾਜ਼ਮ ਹੈਗੇ ਆ, ਉਹ ਕੰਟੀਨਿਊ ਇੱਥੇ ਡਿਊਟੀ ਕਰਦੇ ਆ। ਹਾਈਵੇ ਪੈਟਰੋਲਿੰਗ ਜਿਹੜੀਆਂ ਸਾਡੀਆਂ, ਉਹ ਵੀ ਲਗਾਤਾਰ 24 ਘੰਟੇ ਚੱਲਦੀਆਂ। ਫਿਰ ਸਾਡੀਆਂ ਜਿੱਦਾਂ ਜੰਡਿਆਲਾ PCR ਚੱਲਦੀ ਆ, ਹਰ ਚੀਜ਼ ਨੂੰ ਅਸੀਂ ਕਵਰ ਕੀਤਾ ਹੈ। ਉਹ ਇੱਕ ਇਹਨਾਂ ਨੂੰ ਹੁਣ ਇਹ ਹੋ ਗਿਆ ਵੀ ਮੁਲਾਜ਼ਮ ਇੱਥੋਂ ਚੱਲ ਗਏ, ਉਹ ਆਪਣਾ ਅਸਲਾ ਲੈ ਗਏ। ਹੁਣ ਦੇਖੋ, ਅਸਲਾ ਇੱਦਾਂ ਖਾਲੀ ਥੋੜ੍ਹੀ ਛੱਡ ਕੇ ਜਾਵਾਂਗੇ ਜੀ।